ਅੱਜ ਆਪਾਂ ਬਣਾਵਾਂਗੇ ਜੀ ਸੌਂਕੇ ਦੇ ਚੌਲਾਂ ਦੀ ਖੀਰ। ਇਹ ਖੀਰ ਪੰਜਾਂ ਸੱਤਾਂ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਇਹਨੂੰ ਬਣਾਉਣ ਦੇ ਲਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਇਸ ਖੀਰ ਨੂੰ ਤੁਸੀਂ ਵਰਤਾਂ ਵਿੱਚ ਵੀ ਖਾ ਸਕਦੇ ਹੋ ਤੇ ਬਿਨਾਂ ਵਰਤ ਤੋਂ ਵੀ ਤੁਸੀਂ ਇਹਨੂੰ ਬਣਾ ਕੇ ਘਰ ਵਿੱਚ ਖਾ ਸਕਦੇ ਹੋ। ਬਹੁਤ ਟੇਸਟੀ ਇਹ ਖੀਰ ਬਣ ਕੇ ਤਿਆਰ ਹੁੰਦੀ ਹੈ ਜੀ। ਇਸ ਖੀਰ ਦੀ ਰੈਸਪੀ ਨੂੰ ਮੈਂ ਤੁਹਾਡੇ ਨਾਲ ਵਰਤਾਂ ਤੋਂ ਪਹਿਲਾਂ ਸ਼ੇਅਰ ਕਰ ਰਹੀ ਹਾਂ। ਤੁਸੀਂ ਇਸ ਵਾਰੀ ਵਰਤ ਤੇ ਜ਼ਰੂਰ ਬਣਾ ਕੇ ਖਾਇਓ ਜੀ, ਬਹੁਤ ਹੀ ਵਧੀਆ ਬਣਦੀ ਹੈ ਇਹ ਖੀਰ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅਗਰ ਤੁਹਾਨੂੰ ਪਸੰਦ ਆਉਂਦੀਆਂ ਨੇ ਵੀਡੀਓ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਚਲੋ ਜੀ, ਖੀਰ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਸੌਂਕੇ ਦੇ ਚੌਲਾਂ ਦੀ ਖੀਰ ਬਣਾ ਕੇ ਤਿਆਰ ਕਰਾਂਗੇ ਜੀ। ਇਹ ਮੈਂ ਅੱਧੀ ਕੌਲੀ ਤੋਂ ਵੀ ਥੋੜ੍ਹੇ ਘੱਟ ਲੱਤੇ ਨੇ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ ਜੀ। ਇੱਧਰ ਮੈਂ ਪੈਨ ਰੱਖਿਆ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਦੇਸੀ ਘਿਓ ਦਾ। ਅਗਰ ਤੁਸੀਂ ਵਰਤ ਲਈ ਬਣਾ ਰਹੇ ਹੋ ਤਾਂ ਤੁਸੀਂ ਦੇਸੀ ਘੀ ਦੀ ਹੀ ਵਰਤੋਂ ਕਰਿਓ। ਘਿਓ ਆਪਣਾ ਮੈਲਟ ਹੋ ਗਿਆ ਹੈ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਚਾਰ ਪੰਜ ਬਦਾਮ। ਇਹਨਾਂ ਨੂੰ ਆਪਾਂ ਥੋੜ੍ਹੇ ਜਿਹੇ ਭੁੰਨ ਲਵਾਂਗੇ। ਇਹ ਆਪਸ਼ਨਲ ਆ, ਤੁਸੀਂ ਪਾਉਣੇ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਬਦਾਮ ਆਪਣੇ ਭੁੰਨ ਗਏ ਨੇ ਜੀ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਇਸੇ ਘਿਓ ਦੇ ਵਿੱਚ ਹੁਣ ਆਪਾਂ ਚਾਵਲਾਂ ਨੂੰ ਥੋੜ੍ਹਾ ਜਿਹਾ ਭੁੰਨਾਂਗੇ। ਤੁਸੀਂ ਚਾਹੋ ਇਹਨਾਂ ਨੂੰ ਬਿਨਾਂ ਭੁੰਨੇ ਤੋਂ ਦੁੱਧ ਵਿੱਚ ਉਬਾਲ ਕੇ ਵੀ ਬਣਾ ਸਕਦੇ ਹੋ, ਪਰ ਇਸ ਤਰੀਕੇ ਨਾਲ ਬਣਾਈ ਹੋਈ ਖੀਰ ਬਹੁਤ ਹੀ ਸਵਾਦ ਬਣਦੀ ਹੈ ਜੀ। ਸੇਕ ਆਪਾਂ ਘੱਟ ਕੀਤਾ ਹੋਇਆ ਹੈ, ਘੱਟ ਸੇਕ ਦੇ ਉੱਤੇ ਆਪਾਂ ਇਹਨੂੰ ਦੋ ਕੁ ਮਿੰਟ ਭੁੰਨ ਲਵਾਂਗੇ। ਇਹ ਰੈਸਪੀ ਮੈਂ ਤੁਹਾਡੇ ਨਾਲ ਵਰਤਾਂ ਤੋਂ ਪਹਿਲਾਂ ਸ਼ੁਰੂ ਕਰ ਰਹੀ ਹਾਂ। ਇਸ ਰੈਸਪੀ ਨੂੰ ਤੁਸੀਂ ਨਰਾਤਿਆਂ ਦੇ ਵਰਤ ਵਿੱਚ ਤੇ ਮਹਾਸ਼ਿਵਰਾਤਰੀ ਆ ਰਹੀ ਹੈ ਜੀ ਉਹਦੇ ਵਰਤ ਵਿੱਚ ਇਹਨੂੰ ਆਰਾਮ ਨਾਲ ਤੁਸੀਂ ਲੈ ਸਕਦੇ ਹੋ ਜੀ। ਅੱਧੀ ਕੌਲੀ ਤੋਂ ਘੱਟ ਆਪਾਂ ਨੇ ਚਾਵਲ ਲਏ ਸੀ, ਇਹਦੇ ਵਿੱਚ ਆਪਾਂ ਪੰਜ ਛੇ ਗੁਣਾ ਜਿਹੜਾ ਦੁੱਧ ਪਾਵਾਂਗੇ। ਪੰਜ ਛੇ ਗੁਣਾ ਵੱਧ ਆਪਾਂ ਦੁੱਧ ਪਾਣਾ ਹੈ ਜੀ ਇਹਦੇ ਵਿੱਚ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਚਾਵਲ ਜਿਹੜੇ ਸਾਈਡਾਂ ਤੇ ਲੱਗੇ ਹੋਏ ਨੇ ਇਹਨਾਂ ਨੂੰ ਵੀ ਆਪਾਂ ਉਤਾਰ ਲਵਾਂਗੇ। ਇਧਰ ਜਿਹੜੇ ਆਪਾਂ ਨੇ ਬਦਾਮ ਭੁੰਨੇ ਸੀ ਉਹਨਾਂ ਨੂੰ ਵੀ ਆਪਾਂ ਕੁੱਟ ਕੇ ਵਿੱਚ ਪਾ ਦੇਵਾਂਗੇ। ਇਹਨਾਂ ਦਾ ਟੇਸਟ ਵੀ ਬਹੁਤ ਵਧੀਆ ਹੁੰਦਾ ਹੈ ਜੀ ਖੀਰ ਵਿੱਚ। ਦੋ ਇਲਾਇਚੀਆਂ ਦੇ ਬੀਜਾਂ ਨੂੰ ਮੈਂ ਥੋੜ੍ਹਾ ਜਿਹਾ ਅੱਧਾ ਕੁ ਚਮਚ ਚੀਨੀ ਦਾ ਪਾ ਕੇ ਇਹਨਾਂ ਬੀਜਾਂ ਨੂੰ ਮੈਂ ਕੁੱਟ ਲਿਆ ਜੀ, ਉਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ।
ਅੱਧੀ ਕੌਲੀ ਤੋਂ ਘੱਟ ਜਿਹੜੇ ਚਾਵਲ ਲਏ ਸੀ ਤੇ ਇਹਦੇ ਵਿੱਚ ਆਪਾਂ ਨੇ ਤਿੰਨ ਕੌਲੀਆਂ ਫੁੱਲ ਦੁੱਧ ਦੀਆਂ ਪਾ ਦਿੱਤੀਆਂ ਨੇ। ਜ਼ਰੂਰੀ ਨਹੀਂ ਹੈਗਾ ਵੀ ਇਹ ਖੀਰ ਨੂੰ ਤੁਸੀਂ ਵਰਤਾਂ ਵਿੱਚ ਹੀ ਖਾਣਾ ਹੈ, ਤੁਸੀਂ ਆਮ ਵੀ ਇਹਨੂੰ ਬਣਾ ਕੇ ਖਾ ਸਕਦੇ ਹੋ ਜੀ। ਇਹ ਖੀਰ ਬਹੁਤ ਹੀ ਵਧੀਆ ਬਣਦੀ ਹੈ ਤੇ ਬਹੁਤ ਹੀ ਥੋੜ੍ਹੇ ਸਮੇਂ, ਬਹੁਤ ਘੱਟ ਸਮੇਂ ਦੇ ਵਿੱਚ ਇਹ ਖੀਰ ਜਿਹੜੀ ਹੈ ਬਣ ਕੇ ਤਿਆਰ ਹੋ ਜਾਂਦੀ ਆ। ਇਹਨੂੰ ਕਈ ਜਗ੍ਹਾ ਸਮਾਂ ਦੇ ਚੌਲ, ਸਮਾਕ ਵੀ ਕਹਿੰਦੇ ਆ ਜੀ, ਪਰ ਅਸੀਂ ਪੇਂਡੂ ਲੋਕ ਇਹਨੂੰ ਸੌਂਕੇ ਦੇ ਚੌਲ ਕਹਿੰਦੇ ਆ। ਦੁੱਧ ਗਰਮ ਹੋ ਗਿਆ ਹੈ ਜੀ। ਹੁਣ ਇਹਨੂੰ ਆਪਾਂ ਇਸ ਤਰੀਕੇ ਨਾਲ ਅੱਧਾ ਕੁ ਢੱਕਣ ਇਹਦਾ ਰੱਖ ਕੇ ਸਿਮ ਕਰਕੇ ਗੈਸ ਨੂੰ ਇਹਨੂੰ ਹੁਣ ਆਪਾਂ ਰਿੱਝਣ ਦੇਵਾਂਗੇ। ਵਿੱਚ ਵਿੱਚ ਨੂੰ ਆਪਾਂ ਇਹਨੂੰ ਦੇਖਦੇ ਵੀ ਰਹਾਂਗੇ, ਕੜਛੀ ਮਾਰ ਦੇਵਾਂਗੇ ਇਹਦੇ ਵਿੱਚ ਅਤੇ ਢੱਕਣ ਨੂੰ ਆਪਾਂ ਨੇ ਫੁੱਲ ਚੰਗੀ ਤਰ੍ਹਾਂ ਐਵੇਂ ਨਹੀਂ ਢੱਕਣਾ ਹੈਗਾ। ਅਗਰ ਤੁਸੀਂ ਗੈਸ ਘੱਟ ਵੀ ਕੀਤਾ ਹੋਇਆ ਨਾ ਇਹ ਖੀਰ ਨੇ ਤਾਂ ਵੀ ਬਾਹਰ ਆ ਜਾਣਾ ਉੱਬਲ ਕੇ। ਢੱਕਣ ਇਹਦਾ ਆਪਾਂ ਅੱਧਾ ਹੀ ਬੰਦ ਕਰਨਾ ਹੈ ਜੀ। ਇਸ ਖੀਰ ਨੂੰ ਬਣਨ ਨੂੰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਸਿਰਫ ਪੰਜ ਚਾਰ ਮਿੰਟ ਮਸਾਂ ਹੀ ਲੱਗਣੇ ਆ ਜੀ ਬਣਨ ਨੂੰ। ਪੰਜ ਕੁ ਮਿੰਟ ਹੋ ਗਏ ਆ ਖੀਰ ਨੂੰ ਰਿੱਝਦੇ ਹੋਏ। ਖੀਰ ਤਾਂ ਤਕਰੀਬਨ ਆਪਣੀ ਬਣ ਹੀ ਗਈ ਆ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਖੰਡ। ਖੰਡ ਆਪਾਂ ਜਿੰਨੇ ਚਾਵਲ ਲਏ ਸੀ ਓਨੀ ਹੀ ਖੰਡ ਪਾਉਣੀ ਹੈ, ਤੁਸੀਂ ਵੱਧ ਵੀ ਪਾ ਸਕਦੇ ਹੋ। ਹੁਣ ਆਪਾਂ ਦੋ ਕੁ ਮਿੰਟ, ਦੋ ਤਿੰਨ ਮਿੰਟ ਆਪਾਂ ਖੰਡ ਖੰਡ ਵੀ ਚੰਗੀ ਤਰ੍ਹਾਂ ਵਿੱਚ ਪੱਕ ਜਾਵੇ। ਇਹ ਪਾਉਣ ਦੇ ਨਾਲ ਵੀ ਖੀਰ ਨੇ ਥੋੜ੍ਹੀ ਪਤਲੀ ਹੋ ਜਾਣਾ ਹੈ। ਖੰਡ ਚੰਗੀ ਤਰ੍ਹਾਂ ਪੱਕ ਜਾਵੇ, ਆਪਾਂ ਘੱਟ ਸੇਕ ਦੇ ਉੱਤੇ ਹੀ ਇਹਨੂੰ ਦੋ ਤਿੰਨ ਮਿੰਟ ਹੋਰ ਪਕਾ ਲਾਂਗੇ। ਖੰਡ ਪਾਉਣ ਤੋਂ ਬਾਅਦ ਦੋ ਤਿੰਨ ਮਿੰਟ ਇਹਨੂੰ ਹੋਰ ਪਕਾਇਆ ਹੈ ਜੀ। ਖੀਰ ਆਪਣੀ ਬਣ ਕੇ ਬਿਲਕੁਲ ਤਿਆਰ ਆ। ਹੁਣ ਇਹਨੂੰ ਆਪਾਂ ਪੰਜ ਚਾਰ ਮਿੰਟ ਲਈ ਢੱਕ ਦਾਂਗੇ। ਗੈਸ ਆਪਾਂ ਕਰ ਦਾਂਗੇ ਜੀ ਬੰਦ। ਪੰਜ ਸੱਤ ਮਿੰਟਾਂ ਨੂੰ ਮੈਂ ਢੱਕ ਕੇ ਰੱਖ ਦਿੱਤਾ ਸੀ। ਖੀਰ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ। ਬਹੁਤ ਵਧੀਆ ਖੀਰ ਬਣੀ ਆ। ਹੁਣ ਇਹਨੂੰ ਕੱਢ ਲਾਂਗੇ ਆਪਾਂ ਇੱਕ ਬਾਊਲ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਜੀ ਖੀਰ, ਇਹ ਖੀਰ ਬਹੁਤ ਵਧੀਆ ਬਣੀ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਖਾਇਓ, ਬਹੁਤ ਵਧੀਆ ਤੇ ਬਹੁਤ ਹੀ ਹੈਲਦੀ ਖੀਰ ਹੁੰਦੀ ਹੈ ਜੀ ਇਹ। ਤੇ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ, ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।